ਬੋਲ ਸਤਿਗੁਰਦੇਵ ਕੀ ਜੈ, ਸਤਿਗੁਰ ਬੰਦੀ ਛੋੜ ਮਹਾਰਾਜ ਕੀ ਜੈ, ਸਤਿਗੁਰ ਭੂਰੀ ਵਾਲੋਂ ਕੀ ਜੈ, ਸਤਿਗੁਰ ਰਕਬੇ ਵਾਲੋਂ ਕੀ ਜੈ, ਸਤਿਗੁਰ ਰੱਤੇਵਾਲ ਵਾਲੋਂ ਕੀ ਜੈ, ਸਤਿਗੁਰ ਰੱਤੇਵਾਲ ਵਾਲੋਂ ਕੀ ਜੈ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਸਤਲੋਕ ਧਾਮ ਰੱਤੇਵਾਲ ਦੇ ਵਿੱਚ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ 'ਚ ਬੈਠੇ ਹਾਂ। ਇਹਦੇ ਵਿੱਚ ਅਸੀਂ ਇੱਕ ਵੀਡੀਓ ਪਾ ਰਹੇ ਹਾਂ, ਸਾਰਿਆਂ ਨੂੰ ਸ਼ਾਂਤੀ ਦਾ ਸੰਦੇਸ਼, ਕਿਉਂਕਿ ਜੇ ਅੱਜ ਤੋਂ ਬਾਅਦ ਸਾਡੇ ਸਤਿਗੁਰ ਮਹਾਰਾਜ ਦੀ ਸੰਗਤ ਜਿਹੜੀ ਹੈ, ਉਹ ਕਿਸੇ ਵੀ ਮਹਾਂਪੁਰਸ਼ਾਂ ਦੇ ਬਾਰੇ 'ਚ ਕੋਈ ਵੀ ਵੀਡੀਓ ਨਹੀਂ ਪਾਊਗੀ। ਸੰਦੇਸ਼ ਭੇਜਾਂਗੇ। ਬਾਕੀ ਅਸੀਂ ਦੂਸਰੇ ਆਪਣੇ ਹੈ ਤਾਂ ਸਭ ਪਰਿਵਾਰ ਭੂਰੀ ਵਾਲਿਆਂ ਦਾ ਹੀ ਹੈ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਪਣੇ ਸੰਗਤ ਨੂੰ ਸੰਦੇਸ਼ ਭੇਜੋ, ਜੋ ਮਰਜ਼ੀ ਕਹਿ ਕੇ ਜੋ ਵੀ ਕਹਿਣਾ ਕਹੋ, ਤੇ ਅੱਗੇ ਤੋਂ ਆਪਣੀ ਜਿਹੜੀ ਵੀਡੀਓ ਹੈ ਇਹਦੇ ਵਿੱਚ ਨਾ ਕੋਈ ਪਾਇਆ ਜਾਵੇ ਇੱਦਾਂ ਦਾ ਜਿਹੜਾ ਕਿ ਸ਼ਬਦ ਜਿਹੜਾ ਕਿ ਲੋਕਾਂ ਨੂੰ ਦੁਖਦਾਈ ਹੋਵੇ। ਬਾਕੀ ਇੱਕ ਬੇਨਤੀ ਮੇਰੀ ਇਹ ਹੈ ਵੀ ਸਤਿਗੁਰ ਮਹਾਰਾਜ ਦੀ ਸੰਗਤ ਦੇ ਜਿੰਨੇ ਵੀ ਸੇਵਾਦਾਰ ਹੈਗੇ ਹੈ, ਜੋ ਵੀ ਸੰਗਤ ਹੈਗੀ ਹੈ, ਇਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਵੀ ਵੀਡੀਓ ਨਾ ਪਾਈ ਜਾਵੇ। ਅਸੀਂ ਇਹ ਬੇਨਤੀ ਕਰਦੇ ਹਾਂ, ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਜਾਵੇ। ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਪ੍ਰੋਬਲਮ ਹੈਗੀ ਹੈ, ਉਹ ਸਤਲੋਕ ਧਾਮ ਰੱਤੇਵਾਲ ਦੇ ਵਿੱਚ ਆ ਕੇ ਸਾਨੂੰ ਮਿਲ ਸਕਦਾ, ਉਹਦੀ ਜਿਹੜੀ ਸਮੱਸਿਆ ਹੱਲ ਕੀਤੀ ਜਾਊਗੀ।
ਸਤਲੋਕ ਧਾਮ ਤੋਂ ਆਈਆਂ ਨੇ ਤਸਵੀਰਾਂ ਕ੍ਰਿਸ਼ਨ ਮੁਰਾਰੇ ਦੀਆਂ।
ਸਤਲੋਕ ਧਾਮ ਤੋਂ ਆਈਆਂ ਨੇ ਤਸਵੀਰਾਂ ਕ੍ਰਿਸ਼ਨ ਮੁਰਾਰ ਦੀਆਂ।
ਮੂਰਤ ਨਾਲ ਮੂਰਤਾਂ ਮਿਲ ਗਈਆਂ, ਮਿਲ ਗਈਆਂ ਸੋਹਣੇ ਯਾਰ ਦੀਆਂ।
ਨਾਲ ਮੂਰਤਾਂ ਮਿਲ ਗਈਆਂ, ਮਿਲ।